ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਚੰਡੀਗੜ੍ਹ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਕੰਮ ਸੀ ਚੰਡੀਗੜ੍ਹ, ਤੇ ਇਸ ਲਈ ਮੈਂ ਸੋਚਿਆ ਕਿ ਚੰਡੀਗੜ੍ਹ ਤਾਂ ਜਾਣਾ ਹੀ ਆ, ਥੋੜ੍ਹਾ ਜਿਹਾ ਤੁਹਾਡੇ ਲਈ ਵਲੌਗ ਵੀ ਸ਼ੇਅਰ ਕਰ ਲੈਂਦੇ ਹਾਂ। ਵਲੌਗ ਦੀ ਵੀਡੀਓ ਬਣਾ ਰਹੀ ਹਾਂ ਤੇ ਇਹ ਥੋੜ੍ਹਾ ਜਿਹਾ ਕੰਮ ਸੀ ਤੇ ਮੈਂ ਤੁਹਾਨੂੰ ਲਾਸਟ ਵਿੱਚ ਦੱਸਾਂਗੀ ਕਿ ਉਹ ਕੰਮ ਕੀ ਸੀਗਾ, ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਤੇ ਮੈਨੂੰ ਤਾਂ ਸਭ ਤੋਂ ਪਹਿਲਾਂ ਤੁਸੀਂ ਦੱਸਣਾ ਕਿ ਜਦੋਂ ਤੁਸੀਂ ਸਫ਼ਰ ਕਰਦੇ ਹੋ ਤੇ ਸਫ਼ਰ ਦੇ ਵਿੱਚ ਤੁਹਾਨੂੰ ਕਿੰਨੀਆਂ ਕੁ ਉਲਟੀਆਂ ਆਉਂਦੀਆਂ ਤੇ ਕਿੰਨਾ ਕੁ ਦਿਲ ਜਿਹੜਾ ਘਬਰਾਉਂਦਾ। ਮੇਰਾ ਤਾਂ ਬਹੁਤ ਜ਼ਿਆਦਾ ਘਬਰਾਉਂਦਾ, ਕਿਉਂਕਿ ਮੈਂ ਰਸਤੇ ਵਿੱਚ ਕੁਝ ਵੀ ਖਾ ਪੀ ਨਹੀਂ ਸਕਦੀ। ਬਟ ਪਤਾ ਨਹੀਂ ਅੱਜ ਫਸਟ ਟਾਈਮ, ਪਹਿਲੀ ਵਾਰ ਹੋਇਆ ਕਿ ਜਦੋਂ ਮੈਂ ਚੰਡੀਗੜ੍ਹ ਜਾ ਰਹੀ ਸੀ ਤਾਂ ਮੈਨੂੰ ਵੋਮਟਿੰਗ ਨਹੀਂ ਆਈ, ਉਲਟੀ ਵਗੈਰਾ ਨਹੀਂ ਆਈ। ਤੇ ਫਿਰ ਮੇਰਾ ਮਨ ਕੀਤਾ ਕਿ ਕੁਝ ਖਾ ਲੈਂਦੇ ਹਾਂ। ਇੰਨੀ ਸਾਰੀ ਮਠਿਆਈ ਸੀ, ਮਠਿਆਈ ਖਾਣ ਨੂੰ ਦਿਲ ਤਾਂ ਬਹੁਤ ਕਰਦਾ ਸੀ, ਬਟ ਮੈਂ ਡਰਦੀ ਸੀਗੀ ਕਿ ਕਿਤੇ ਉਹੀ ਕੰਮ ਨਾ ਹੋ ਜਾਏ, ਹੈ ਨਾ। ਪਰ ਫਿਰ ਵੀ ਮੈਂ ਕੁਝ ਖਾਧਾ ਨਹੀਂ, ਮਠਿਆਈ ਵਗੈਰਾ ਥੋੜ੍ਹੀ ਬਹੁਤੀ ਲਈ ਤੇ ਥੋੜ੍ਹਾ ਜਿਹਾ ਇੱਕ ਦੋ ਪੀਸ ਸੈਂਡਵਿਚ ਦੇ ਖਾਧੇ। ਸੈਂਡਵਿਚ ਤੋਂ ਬਾਅਦ ਥੋੜ੍ਹਾ ਕੌਫੀ ਵਗੈਰਾ ਪੀਤੀ। ਕੌਫੀ ਪੀਣ ਤੋਂ ਬਾਅਦ ਥੋੜ੍ਹਾ ਫੋਟੋ ਸ਼ੂਟ ਕੀਤਾ, ਵੀਡੀਓਜ਼ ਥੋੜ੍ਹੀ ਬਣਾਈ, ਰੀਲਸ ਵਗੈਰਾ, ਹੈ ਨਾ। ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਵਲੌਗ ਸ਼ੇਅਰ ਕਰਦੀ ਹਾਂ। ਤੇ ਤੁਸੀਂ ਵੀ ਦੇਖ ਸਕਦੇ ਹੋ ਮਠਿਆਈਆਂ ਕਿੰਨੀਆਂ ਪ੍ਰਕਾਰ ਦੀਆਂ, ਤੇ ਤੁਸੀਂ ਮੈਨੂੰ ਦੱਸਣਾ ਕਮੈਂਟ ਦੇ ਵਿੱਚ ਕਿ ਤੁਹਾਨੂੰ ਕਿਹੜੀ ਮਠਿਆਈ ਪਸੰਦ ਆ, ਹੈ ਨਾ। ਤੇ ਠੀਕ ਆ, ਤੇ ਉਸ ਤੋਂ ਬਾਅਦ ਅਸੀਂ ਫਿਰ ਇੱਕ ਸੀਗੀ ਉਹ ਵਾਲੀ ਮਠਿਆਈ ਦਾ ਨਾਮ ਕੀ ਸੀ, ਬਰਫੀ ਵਾਲੀ ਸੀ, ਪਾਨ ਵਾਲੀ ਬਰਫੀ, ਸੌਰੀ, ਹਾਂ, ਪਾਨ ਵਾਲੀ ਬਰਫੀ ਸੀ। ਤੇ ਉਹ ਟੇਸਟ ਕਰਤਾ ਤੇ ਬਹੁਤ ਹੀ ਵਧੀਆ ਸੀ। ਤੇ ਇਹ ਹੈਗਾ ਸਪੈਸ਼ਲ ਸ਼ੁੱਧ ਦੇਸੀ ਘਿਓ ਦੇ ਮਾਲਪੂੜੇ, ਕਿਉਂਕਿ ਮੈਨੂੰ ਹੈਵੀ ਜ਼ਿਆਦਾ ਚੀਜ਼ਾਂ ਨਹੀਂ ਪਸੰਦ। ਤੇ ਕੇਕ ਵਗੈਰਾ ਅਸੀਂ ਥੋੜ੍ਹਾ ਜਿਹਾ ਲਿਆ, ਕਿਉਂਕਿ ਕਿਸੇ ਦਾ ਬਰਥਡੇ ਵੀ ਸੀਗਾ। ਤੇ ਫਿਰ ਇਹ ਡਰਿੰਕ ਵਗੈਰਾ ਸੀਗੀ, ਸੋਡਾ, ਤੇ ਮੈਂ ਲੈਮਨ ਸੋਡਾ ਹੀ ਯੂਜ਼ ਕੀਤਾ। ਤੇ ਉਸ ਤੋਂ ਬਾਅਦ ਫਿਰ ਕੀ ਕੀਤਾ ਅਸੀਂ, ਤੇ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਮੋਟੀ ਫੋਟੋ ਸ਼ੂਟ ਕਰ ਲੈਂਦੇ ਹਾਂ। ਤੇ ਫੋਟੋ ਸ਼ੂਟ ਕੀਤੀ ਤੇ ਅਸੀਂ ਡਿਸਕਸ ਕਰ ਰਹੇ ਸੀਗੇ ਕਿ ਅਸੀਂ ਕੀ ਲਈਏ ਸਮਾਨ, ਕੀ ਨਾ ਲਈਏ। ਉਸ ਤੋਂ ਬਾਅਦ ਫਿਰ ਦੇਖ ਸਕਦੇ ਹੋ ਤੁਸੀਂ ਮਠਿਆਈ ਲਈ ਅਸੀਂ। ਮਠਿਆਈ ਲੈਣ ਤੋਂ ਬਾਅਦ ਫਿਰ ਅਸੀਂ ਕੀ ਕੀਤਾ, ਫਟਾਫਟ ਤੁਰੇ ਉਹ। ਤੇ ਮੇਰਾ ਬ੍ਰਦਰ ਕਹਿੰਦਾ ਮੈਂ ਗੱਡੀ ਚਲਾਉਣੀ ਹੈ, ਮੈਂ ਕਿਹਾ ਮੈਂ ਚਲਾਉਣੀ ਹੈ। ਚਲੋ ਜੀ, ਇਸੇ ਕਰਦੇ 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 ਅਸੀਂ ਚੰਡੀਗੜ੍ਹ ਪਹੁੰਚ ਗਏ। ਚੰਡੀਗੜ੍ਹ ਦੇ ਪਹੁੰਚ ਗਏ, ਤੁਸੀਂ ਦੇਖ ਸਕਦੇ ਸਿਵਲ ਹਸਪੀਟਲ ਦੇ ਵਿੱਚ ਗਏ ਸੀ, ਕਿਉਂਕਿ ਮੈਂ ਥੋੜ੍ਹੇ ਬਹੁਤੇ ਟੈਸਟ ਕਰਵਾਉਣੇ ਸੀ, ਡਾਕਟਰ ਨੇ ਲਿਖੇ ਸੀਗੇ। ਤੇ ਫਿਰ ਉਸ ਤੋਂ ਬਾਅਦ ਥੋੜ੍ਹਾ ਬਹੁਤਾ ਅਸੀਂ ਲੰਚ ਕੀਤਾ। ਲੰਚ ਕਰਨ ਤੋਂ ਬਾਅਦ ਦੇਖ ਸਕਦੇ ਹੋ ਸਾਰਿਆਂ ਨੇ, ਇੱਥੇ ਬਹੁਤ ਜ਼ਿਆਦਾ ਸਫਾਈ ਸੀ ਚੰਡੀਗੜ੍ਹ ਦੇ ਵਿੱਚ ਤੇ ਖਾਣਾ ਵੀ ਬਹੁਤ ਜ਼ਿਆਦਾ ਸੀ, ਸਪੈਸ਼ਲੀ ਕੜ੍ਹੀ ਚਾਵਲ। ਤੇ ਇਹ ਢਾਬੇ ਦਾ ਨਾਂ ਸੀਗਾ ਭੈਣਾਂ ਦਾ ਢਾਬਾ। ਤੇ ਇੱਥੇ ਅਸੀਂ ਹੈਂਡ ਵਾਸ਼ ਕੀਤੇ ਤੇ ਇਹ ਸਟੈਚੂ ਜਿਹੜਾ ਸੀਗਾ ਮੈਨੂੰ ਬਹੁਤ ਫਨੀ ਲੱਗਿਆ। ਤੇ ਫਿਰ ਉਸ ਤੋਂ ਬਾਅਦ ਥੋੜ੍ਹਾ ਬਹੁਤਾ ਅਸੀਂ ਜੋ ਖਾਣਾ ਸੀ ਖਾ ਕੇ ਫਿਰ ਅਸੀਂ ਆਪਣੇ ਦਸੂਹੇ ਵਾਪਸ ਆ ਗਏ। ਦਸੂਹੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸ਼ਿਵਾ ਮੰਦਰ ਦੇ ਦਰਸ਼ਨ ਕਰੋ, ਇਹ ਬਹੁਤ ਹੀ ਵਧੀਆ ਸਾਡੇ ਦਸੂਹੇ ਦੇ ਵਿੱਚ ਪੈਂਦਾ ਏ। ਤੇ ਤੁਸੀਂ ਮੈਨੂੰ ਦੱਸਣਾ ਕਿ ਤੁਸੀਂ ਦਸੂਹੇ ਵਿੱਚ ਕਦੀ ਆਏ ਹੋ? ਜੇਕਰ ਆਏ ਹੋ ਤਾਂ ਕਮੈਂਟ ਵਿੱਚ ਦੱਸਣਾ। ਤੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਸੀ, ਫਿਰ ਅਸੀਂ ਘਰ ਚਲੇ ਗਏ। ਤੇ ਵਲੌਗ ਤੁਹਾਨੂੰ ਚੰਗਾ ਲੱਗਦਾ ਵੀਡੀਓ।